ਉਹ ਕਿਉਂ ਰੂਸ ਵਾਲਿਆ ਇੱਥੇ ਬੈਠਾ ਕੱਲਾ ਕੱਲਾ ਕੰਧ ਤੇ ਚੜਿਆ? ਓ ਸੁੱਖੇ ਪੁੱਤ, ਕੀ ਦੱਸਾਂ, ਤੇਰੇ ਬਾਪੂ ਦੀ ਯਾਦ ਆ ਗਈ ਸੀ। ਜਦੋਂ ਤੇਰੀ ਚਾਚੀ ਰੁੱਸ ਕੇ ਜਾਂਦੀ ਸੀ, ਸਮਝੌਤਾ ਕਰਕੇ ਲੈ ਆਉਂਦਾ ਸੀ। ਹੁਣ ਕੋਈ ਸਮਝੌਤਾ ਕਰਾਉਣ ਵੀ ਨਹੀਂ ਜਾਂਦਾ। ਓ ਚਾਚੇ ਸਿਆਂ, ਤੇਰਾ ਤਾਂ ਸੈਂਟਰ 'ਚ ਹੱਥ ਹੈ, ਤੂੰ ਮੋਦੀ ਨੂੰ ਲੈ ਜਾ ਸਮਝੌਤਾ ਕਰਾਉਣ। ਓਏ ਮੋਦੀ ਦਾ ਤਾਂ ਘਰ ਆਪਦਾ ਲੋਟ ਨਹੀਂ ਆਇਆ, ਮੇਰਾ ਕਿੱਥੇ ਕਰਾ ਦੂ? ਇਹ ਛੜੇ ਬੰਦਿਆਂ ਦਾ ਕੰਮ ਨਹੀਂ ਹੈਗਾ। ਇਹ ਤਾਂ ਕੋਈ ਵਿਆਹ ਹੋਇਆ ਤਜਰਬੇਕਾਰ ਬੰਦਾ ਹੀ ਸਮਝੌਤਾ ਕਰਾ ਸਕਦਾ। ਹਾਏ ਤਾਇਆ ਕਿੱਥੇ ਭੱਗ ਗਿਆ ਛੱਡ ਕੇ? ਓਏ ਚਾਚਾ ਜੀ, ਰੋਣਾ ਕਾਹਨੂੰ ਐ? ਇੱਥੇ ਨਹਿਰ 'ਚ ਛਾਲ ਮਾਰ, ਤੂੰ ਵੀ ਵਿੱਚ ਹੀ ਵਗ ਜਾ। ਹਾਏ ਬਚਾ ਲਾ ਚੰਨੀ, ਹਾਏ ਬਚਾ ਲਾ, ਮੈਂ ਤਾਂ ਗਿਆ ਓਏ। ਓ ਚਾਚੇ ਸਿਆਂ, ਤੈਨੂੰ ਕਿਹਾ ਸੀ ਘੱਟ ਝੁਲਸ ਲੈ, ਹੁਣ ਕੱਟੇ ਵਾਂਗੂ ਰੰਗੀ ਜਾਣਾ ਇੱਥੇ ਪਿਆ। ਹਾਏ ਪਹਿਲੇ ਤੋੜਦੀ ਚੜ ਗਈ, ਹਾਏ ਹੁਣ ਨਹੀਂ ਬਚਦਾ ਲੱਗਦਾ ਮੈਂ। ਹਾਏ ਬਚਾ ਲਾ ਚੰਨੀ, ਹਾਏ ਰੂਸਾ। ਓ ਚਾਚਾ ਸਿਆਂ, ਲੱਗਦਾ ਤੈਨੂੰ ਦਾਰੂ ਨਾਲ ਘੱਟ ਦੌਰਾ ਪਿਆ, ਲੱਗਦਾ ਚਾਚੀ ਦੀ ਯਾਦ 'ਚ ਜ਼ਿਆਦੇ ਪੈ ਗਿਆ। ਹਾਏ ਰੂਸਾ, ਕਿੱਥੇ ਛੱਡ ਕੇ ਬਾਗੀ ਕੱਲੇ ਨੂੰ, ਹਾਏ ਆ ਜਾ ਨੀ, ਮੈਨੂੰ ਰੰਡਾ ਕਰਕੇ ਤੁਰ ਗਈ ਹਾਏ। ਓਏ ਟਿਕ ਜਾ ਚਾਚਾ, ਟਿਕ ਜਾ, ਕਿਉਂ ਤੂੰ ਬੈਣ ਪਾਈ ਜਾਂਦਾ ਸੁੱਖੀ ਸਾਂਦੀ? ਆ ਦੁਬਾਰੇ ਮੁੱਖ ਮੰਤਰੀ ਬਣੂ ਮੈਂ, ਮੁੱਖ ਮੰਤਰੀ, ਕੋਈ ਨਹੀਂ ਰੋਕ ਸਕਦਾ ਮੈਨੂੰ। ਬੱਲੇ ਬੱਲੇ ਕਰਾ ਦਿਆਂਗੇ ਚੇਲਿਆ, ਫਿਰ ਮੰਨੇਗਾ ਬਾਬਿਆਂ ਨੂੰ। ਬੜਾ ਦੁਖੀ ਲੱਗਦਾ ਮੈਨੂੰ। ਆ ਬਾਬਿਆ, ਪਹਿਲਾਂ ਤੁਸੀਂ ਵੀ ਇੱਕ ਇੱਕ ਅੰਦਰ ਸਿੱਟੋ, ਫੇਰ ਹੀ ਤੁਸੀਂ ਮੇਰੇ ਦੁੱਖ ਸੁਣ ਸਕੋਗੇ, ਨਹੀਂ ਤਾਂ ਤੁਸੀਂ ਵੀ ਰੋਣ ਲੱਗ ਜਾਓਗੇ। ਲੈ ਵੀ ਚੇਲਿਆ, ਤਾਂ ਬਣ ਗਈ ਗੱਲ, ਕੱਢ ਦਿਆਂਗੇ ਤੇਰੇ ਮਸਲਿਆਂ ਦਾ ਹੱਲ। ਭੁਜੀਆ ਮੇਰੇ ਕੋਲ ਆ, ਲਿਆ ਫਿਰ ਇੱਕ ਮੋਟਾ ਜਿਹਾ ਪੈਗ ਬਣਾਈਏ। ਓ ਚੰਨੀ ਬਾਬਾ ਜੀ, ਇਹ ਤਾਂ ਮੈਨੂੰ ਕੋਈ ਬਹੁਤ ਹੀ ਦੁਖੀ ਆਤਮਾ ਲੱਗਦੀ ਐ, ਭੜਕੀ ਹੋਈ ਐ, ਭੜਕੀ ਹੋਈ। ਓ ਬਾਬਿਓ, ਤੁਸੀਂ ਦੱਸਿਆ ਹੀ ਨਹੀਂ, ਤੁਹਾਡੇ ਨਾਲ ਤਾਂ ਮਹਾਂਪੁਰਸ਼ ਵੀ ਫਿਰਦੇ ਨੇ। ਜੈ ਹੋ ਬਾਬਿਆਂ ਦੀ ਜੈ। ਲੈ ਵੀ ਭਗਤਾ, ਲੈ ਮੱਥਾ ਟੇਕ, ਪਤਾਸਾ ਲੈ।
ਲੈ ਵੀ ਬੋਲੋ ਜੈ ਮੋਦੀ ਦੀ, ਜੈ ਮੋਦੀ ਦੀ।
ਜੈ ਮੋਦੀ ਦੀ, ਜੈ ਮੋਦੀ ਦੀ, ਜੈ ਮੋਦੀ ਦੀ।
ਲੈ ਵੀ ਸ਼ੇਰੋ, ਜਿਮਣੀ ਚੋਣਾਂ ਆ ਗਈਆਂ, ਭੁਚਾਲ ਪਾ ਦਿਓ ਭੁਚਾਲ ਤਿੰਨੇ ਜਣੇ ਜਾ ਕੇ, ਚੌਥੀ ਪਾਰਟੀ ਨਾ ਕੋਈ ਖੜੀ ਹੋਣ ਦਿਓ।
ਓਏ ਚਾਚਾ ਸਿਆਂ, ਤੂੰ ਬੇਫਿਕਰ ਹੋ ਜਾ, ਮੇਰੇ ਹੁੰਦੇ ਤੈਨੂੰ ਪਤਾ ਪੱਤਾ ਨਹੀਂ ਝੂਲਦਾ ਪੱਤਾ।
ਓ ਸਟੋਜ ਵਾਲਿਆ, ਤੂੰ ਕਿਵੇਂ ਚੁੱਪ ਜਾ ਕਰਿਆ ਬੈਠਾ, ਤੂੰ ਵੀ ਕੁਛ ਦੱਸ।
ਓ ਚਾਚਾ ਜੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਤੁਹਾਡੇ ਬਿਨਾਂ ਸਾਹ ਨਹੀਂ ਲੈਂਦਾ।
ਓ ਹਾਂ ਬਈ ਚੰਨੇ, ਤੇਰਾ ਕੀ ਹਾਲ ਆ? ਹੁਣ ਤੂੰ ਕੀ ਕਹਿਣਾ ਗਾ?
ਓ ਚਾਚਾ ਚਾਚਾ, ਤੈਨੂੰ ਪਤਾ ਤਾਂ ਹੈਗਾ ਮੈਂ ਨਹੀਂ ਕਿਸੇ ਦੀ ਮੰਨਦਾ, ਜਿੱਥੇ ਮਰਜ਼ੀ ਫਿਰਦੇ ਰਹੋ, ਚੰਨੀ ਤਾਂ ਟੌਰ ਨਾਲ ਰਹੂਗਾ, ਟੌਰ ਨਾਲ। ਮੈਂ ਨਹੀਂ ਕਿਸੇ ਦੀ ਲੱਤ ਥੱਲੇ ਆਉਂਦਾ।